Punjab ਦੇ ਵਿੱਚ ਠੇਕਿਆਂ ਦੀ ਬੋਲੀ ਨੂੰ ਲੈ ਕੇ ਪਿਛਲੇ ਦਿਨੀ ਕਾਫੀ ਵਿਵਾਦ ਦੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਟੈਂਡਰ ਮੰਗੇ ਗਏ ਸਨ, ਜਿਸ ਨੂੰ ਲੈ ਕੇ ਅੱਜ ਪਟਿਆਲਾ ਦੇ ਵਿੱਚ ਸਾਰੇ ਠੇਕੇ ਇੱਕ ਹੀ ਗਰੁੱਪ ਨੂੰ ਦੇ ਦਿੱਤੇ ਗਏ, ਜਿਸ ਨੇ ਦੋ ਸੌ ਛੱਤੀ ਕਰੋੜ ਬਾਹਠ ਲੱਖ ਰੁਪਏ ਇਹਨਾਂ ਠੇਕਿਆਂ ਦੇ ਲਈ ਵਿੱਟ ਦਿੱਤੀ ਹੈ। ਉੱਥੇ ਹੀ ਦੂਜੇ ਪਾਸੇ ਵਿਭਾਗ ਦੇ ਵੱਲੋਂ ਕੁਝ ਠੇਕੇਦਾਰਾਂ ਨੇ ਇਸ ਨੀਤੀ ਦਾ ਵਿਰੋਧ ਕੀਤਾ ਅਤੇ ਕਿਹਾ ਕਿ ਇਹ ਛੋਟੇ ਠੇਕੇਦਾਰਾਂ ਨੂੰ ਖਤਮ ਕਰਨ ਦੇ ਲਈ ਕੀਤਾ ਜਾ ਰਿਹਾ ਹੈ।
ਸ਼ਰਮਾ ਜੀ ਆਏ ਨੇ ਪਾਤੜਾਂ ਤੋਂ।
ਅਜੇ ਸ਼ਰਮਾ ਜੀ ਮੇਰਾ ਨਾਮ ਹੈ।
ਹਾਂਜੀ, ਕੀ ਕਹਿਣਾ ਚਾਹਣਾ ਭਾਈ, ਜਿਹੜੇ ਅੱਜ ਕੀ ਨਾਮ ਹੈ ਟੈਂਡਰ ਨਿਕਲ ਗਏ ਨੇ?
ਅੱਜ ਵੀਰ ਜੀ ਦੋ ਵਜੇ ਤੱਕ ਤੱਕ ਟਾਈਮ ਸੀ ਟੈਂਡਰ ਭਰਨ ਦਾ। ਅਸੀਂ ਪਾਤੜਾਂ ਦਾ ਟੈਂਡਰ ਭਰਿਆ ਸੀ, ਉਹ ਸਾਨੂੰ ਨਹੀਂ ਮਿਲਿਆ। ਪਤ ਨੌ ਗਰੁੱਪ ਨੇ ਪਟਿਆਲੇ ਜ਼ਿਲ੍ਹੇ ਦੇ, ਨੌ ਜੋ ਕਹਿੰਦੇ ਕੋਈ ਨਹੀਂ ਆਇਆ, ਇੱਕ ਆਇਆ ਟੈਂਡਰ, ਇੱਕੋ ਆਇਆ ਸੀ ਪਾਤੜਾਂ ਦਾ। ਠੀਕ ਹੈ ਜੀ। ਉਦੋਂ ਬਾਅਦ ਇੱਕੀ ਸਾਰੇ ਡਿਸਟ੍ਰਿਕਟ ਦਾ ਇੱਕੇ ਆਇਆ, ਜਿਹੜਾ ਸਾਰੇ ਡਿਸਟ੍ਰਿਕਟ ਦਾ ਇੱਕੇ ਆਇਆ ਉਸ ਨੂੰ ਦੇ ਦਿੱਤੇ।
ਤੁਸੀਂ ਸੰਤੁਸ਼ਟ ਹੋ ਵੀ ਸਹੀ ਤਰੀਕੇ ਨਾਲ ਵੀ ਹੋਈ?
ਸੰਤੁਸ਼ਟ ਕਾਹਦੇ ਜੀ? ਪਿੱਛੇ ਦੋ ਕਰੋੜ ਦਾ ਮੈਨੂੰ ਲਾਸ ਪਿਆ, ਮੈਂ ਕਾਹਦਾ ਸੰਤੁਸ਼ਟ ਹਾਂ? ਜੇ ਮੈਨੂੰ ਠੇਕੇ ਮਿਲਦੇ ਤਾਂ ਮੈਂ ਸੰਤੁਸ਼ਟ ਹੋਣਾ ਸੀ,
ਅਜੇ ਸ਼ਰਮਾ,
ਮੈਂ ਕਾਹਦਾ ਸੰਤੁਸ਼ਟ ਹਾਂ?
ਤੁਹਾਨੂੰ ਕੀ ਲੱਗ ਤੁਸੀਂ ਕੀ ਤੁਹਾਨੂੰ ਕੀ ਲੱਗਦਾ ਜਿਹੜੇ ਕਿ ਅੱਜ ਇਹ ਜਿਹੜਾ ਕਰਾਇਆ ਗਿਆ ਸਹੀ ਤਰੀਕੇ ਨਾਲ ਹੋਈ ਹੈ ਕਿ ਨਹੀਂ ਹੋਈ ਜੀ?
ਨਹੀਂ, ਕੋਈ ਸਹੀ ਤਰੀਕੇ ਨਾਲ ਨਹੀਂ ਹੋਈ। ਅਸੀਂ ਤਾਂ ਕੋਈ, ਮੈਂ ਤਾਂ ਕੋਈ ਨਹੀਂ ਸਮਝਦਾ ਸਹੀ ਤਰੀਕੇ ਨਾਲ ਹੋਈ ਹੈ।
ਤੁਸੀਂ ਇਹਦੇ ਵਿਰੋਧ ਕੀ ਕਰੋਗੇ ਜੀ?
ਮੈਂ ਕੀ ਕਰ ਸਕਦਾ?
ਕੋਰਟ ਹੀ ਜਾਓਗੇ ਅੱਗੇ ਜਾਂ ਸਰਕਾਰ ਨੂੰ ਚਾਹੀਦਾ?
ਦੇਖਦੇ ਹਾਂ ਕੀ ਬਣਦਾ, ਕੋਈ ਗੱਲ ਨਹੀਂ।
ਅੱਛਾ, ਤੁਸੀਂ ਮੰਗ ਰਹੇ ਸੀ?
ਅਸੀਂ ਤਾਂ ਬਹੁਤ ਮੰਗ ਰਹੇ ਸੀ, ਹੁਣ ਤੁਹਾਨੂੰ ਕੀ ਦੱਸੀਏ। ਅਸੀਂ ਤਾਂ ਜੋ ਇਹਨਾਂ ਨੇ ਪ੍ਰਾਈਸ ਰੱਖਿਆ ਸੀ, ਅਸੀਂ ਤਾਂ ਉਹ ਤੋਂ ਵੀ ਵਧਾ ਕੇ ਲੈ ਰਹੇ ਸੀ ਪੰਜ ਦਸ ਲੱਖ ਰੁਪਏ,
ਇਹ ਪੰਜ ਪਰਸੈਂਟ ਘਟਾਇਆ ਨੇ, ਉਦੋਂ ਹੀ ਵਧਾ ਕੇ ਦੇ
ਉਹ ਤੋਂ ਵੀ ਵਧਾ ਕੇ ਲੈ ਰਹੇ ਸੀ।
ਅੱਜ
ਸਾਡੀ ਸੰਜੀਵ ਕੁਮਾਰ ਚਿਮਨ ਲਾਲ ਫਰਮ ਬਣਾਈ, ਫਰਮ ਹੈ, ਉਹਦੇ ਹਿੱਸੇਦਾਰ ਅਸੀਂ
ਨਹੀਂ ਪਾਤੜਾਂ।
ਅੱਛਾ ਜੀ,
ਪਾਤੜਾਂ ਦੇ ਗਰੁੱਪ ਤੇ ਅਸੀਂ ਐਪਲੀਕੇਸ਼ਨ ਪਾਈ ਸੀ, ਜਦ ਕਿ ਅਸੀਂ ਪਹਿਲਾਂ ਵੀ ਇਸ ਤੋਂ ਪਹਿਲਾਂ ਪੰਜ ਪਰਸੈਂਟ ਪੂਰੇ ਰੇਟ ਤੇ ਲੈਣ ਨੂੰ ਤਿਆਰ ਸੀ। Government ਨੇ ਅੱਜ ਪੰਜ ਪਰਸੈਂਟ ਘਟਾ ਕੇ ਦਿੱਤੀ ਹੈ, ਅਸੀਂ ਉਦੋਂ ਵੀ ਵੱਧ ਰੇਟ ਤੇ ਲੈਣ ਨੂੰ ਤਿਆਰ ਸੀ, ਅੱਜ ਵੀ ਵੱਧ ਰੇਟ ਤੇ ਲੈਣ ਨੂੰ ਤਿਆਰ ਸੀ, ਪੰਜ ਪਰਸੈਂਟ ਤੋਂ ਪਲੱਸ ਲੈਣ ਨੂੰ ਤਿਆਰ ਸੀ।
ਤੇ ਕੀ ਕਾਰਨ ਕਿਉਂ ਨਹੀਂ ਦਿੱਤਾ?
ਇਹ ਸਰਕਾਰ ਦੀ ਪਾਲਿਸੀ ਹੈ ਵੀ ਛੋਟੇ ਬੰਦਿਆਂ ਨੂੰ ਖਤਮ ਕਰਨਾ ਸੀ, ਖਤਮ ਕਰਤੇ।
ਜਿਹੜੀ ਅੱਜ ਹੋਈ ਹੈ ਜੀ,
ਆਪਕਾ ਨਾਮ ਕੀ ਹੈ?
ਮੇਰਾ ਨਾਮ ਚਮਨ ਲਾਲ।
ਸਰ, ਜਿਹੜੀ ਜਿਹੜੀ ਸਰ ਅੱਜ ਇਹ ਜਿਹੜੀ ਬੋਲੀ ਹੋਈ ਹੈ, ਇਹ ਤੁਸੀਂ ਮੰਨਦੇ ਹੋ ਵੀ ਟਰਾਂਸਪੇਰੈਂਟ ਤਰੀਕੇ ਨਾਲ ਹੋਈ ਹੈ?
ਅਸੀਂ ਬੋਲੀ 'ਚ ਕੋਈ ਦਿੱਕਤ ਨਹੀਂ, ਬੋਲੀ ਟਰਾਂਸਪੇਰੈਂਟ ਹੋਈ ਹੈ, ਪਰ ਗੱਲ ਇਹ ਵੀ ਛੋਟੇ ਬੰਦੇ ਸੀ ਜਿਹਨਾਂ ਨੇ ਘਾਟੇ ਪਾਏ ਸੀ, ਆਪਣੇ ਪਰਿਵਾਰ ਉਜਾੜੇ ਸੀ। ਪਿਛਲੇ ਸਾਲ ਇੰਨੇ ਘਾਟੇ ਪਏ ਨੇ, ਤੁਸੀਂ ਸੋਚ ਨਹੀਂ ਸਕਦੇ। ਲੋਕਾਂ ਦੀ ਪ੍ਰਾਪਰਟੀਆਂ ਪਲੱਜ ਹੋ ਗਈਆਂ, ਮਕਾਨ ਵਿਕ ਗਏ, ਸਭ ਕੁਝ ਹੋ ਗਿਆ। ਸੋਚ ਰਹੇ ਸੀ ਵੀ ਚਲੋ ਪਾਣੀ ਦਾ ਮਾਰਿਆ, ਕਹਿੰਦੇ ਪਾਣੀ ਨੂੰ ਬਚਾ ਸਕਦਾ ਹੈ, ਵੀ ਇਸ ਸਾਲ ਅਸੀਂ ਜੇ ਗਰੁੱਪ ਠੇਕੇ ਲੈ ਲਏ ਦੁਬਾਰਾ ਕਾਮਯਾਬ ਹੋ ਜਾਵਾਂਗੇ, ਪਰ ਨਹੀਂ, ਜੋ ਹੁਣ ਗਰੁੱਪ ਹੀ ਐਡੇ ਐਡੇ ਕਰਤੇ ਵੀ ਸਾਨੂੰ ਮਿਲਣ ਦਾ ਚਾਂਸ ਹੀ ਨਹੀਂ, ਸਾਡੇ ਕੋਲ ਪੈਸੇ ਹੀ ਨਹੀਂ ਰਹੇ, ਫਾਈਨੈਂਸ਼ੀਅਲੀ ਖਤਮ ਹੋ ਗਏ ਸੀ।
ਫਿਰ ਹੁਣ ਅਸੀਂ ਉਹ ਲੈ ਨਹੀਂ ਸਕਦੇ, ਸਾਡੀ ਹੈਸੀਅਤ ਨਹੀਂ ਹੈਗੀ ਉਹਦੀ ਲੈਣ ਦੀ।
ਅੱਜ ਸਾਡੀ ਪੋਜੀਸ਼ਨ ਇਹ ਹੋ ਗਈ ਵੀ ਵੱਡਾ ਗਰੁੱਪ ਲੈਣ ਦੀ ਤਾਕਤ ਨਹੀਂ ਸੀ, ਛੋਟੇ ਲੈਣ ਨਹੀਂ ਦਿੱਤੇ, ਬੇਰੁਜ਼ਗਾਰ ਹੋ ਗਏ ਸੀ।
ਮੈਂ ਤੁਹਾਡਾ ਕਹਿਣਾ ਇਹਦੇ ਤੇ ਟ੍ਰਾਂਸਪੇਰੈਂਸੀ ਵਰਤੀ ਗਈ, ਲੇਕਿਨ ਸਰਕਾਰ ਦੁਆਰਾ ਜਿਹੜਾ ਹੈ
ਸਰਕਾਰ ਦੀ ਜੋ ਪਾਲਿਸੀ ਸੀ ਬਿਲਕੁਲ ਛੋਟਿਆਂ ਨੂੰ ਖਤਮ ਕਰਤਾ ਉਹਨੇ, ਉਹ 'ਚ
ਸਰਕਾਰ ਨੇ ਤਾਂ ਸਰਕਾਰ ਨੇ ਤਾਂ ਇਹ ਪਾਲਿਸੀ ਆਪਣੇ ਵੱਲੋਂ ਨਵੀਂ ਨੀਤੀ ਬਣਾਈ ਸੀ ਉਹਨਾਂ ਨੇ, ਕੀ ਤੁਸੀਂ ਇਸ ਨੀਤੀ ਦਾ ਵਿਰੋਧ ਕਰਦੇ ਹੋ?
ਬੇਰੁਜ਼ ਬੇਰੁਜ਼ਗਾਰ ਕਰਤਾ। ਹਾਂਜੀ, ਬਿਲਕੁਲ ਗਲਤ ਹੈ ਜੀ, ਛੋਟੇ ਬੰਦੇ ਖਤਮ ਹੋ ਗਏ। ਇਹਨੂੰ ਜੋ ਸ- ਪਟ- ਕੋਟਾ ਘਟ ਗਿਆ ਸੀ, ਛੋਟੇ ਗਰੁੱਪ ਰੱਖਣੇ ਚਾਹੀਦੇ ਸੀ, ਵਿਕ ਜਾਂਦੇ।
Thank you.
Sir, ਤੁਹਾਨੂੰ ਕੀ ਲੱਗਦਾ ਜਿਹੜੀ ਪਿਛਲੀ Government ਸੀਗੀ ਉਹਦੇ ਵਿੱਚ ਇਹੀ ਗੇਮ ਚੱਲਦੀ?
ਕਰੋੜਾਂ ਰੁਪਏ ਦੀ ਲਾਟਰੀ ਆਣੀ ਸੀ, ਉਹ ਖਤਮ ਹੋ ਗਈ।
ਡੇਢ ਸੌ ਕਰੋੜ ਰੁਪਏ ਦੀ ਲਾਟਰੀ ਆਈ ਸੀ ਪਿਛਲੇ ਵਾਰ, ਉਹ ਖਤਮ ਹੋ ਗਈ।
ਜਿਹੜੀ ਬਾ- Badal ਸਰਕਾਰ ਦੇ ਟਾਈਮ ਵੀ ਪਾਲਿਸੀਆਂ ਆਈਆਂ ਨੇ।
Badal ਸਰਕਾਰ ਦੇ ਲਾਸਟ ਟਾਈਮ ਦੇ ਵਿੱਚ ਜਿਹਨਾਂ ਨੇ ਐਲ ਵਨ ਏ ਬਣਾਇਆ, ਐਲ ਵਨ ਏ ਨੇ ਠੇਕੇਦਾਰ ਨੂੰ ਖਤਮ ਕੀਤਾ। ਅਗਰ ਐਲ ਵਨ ਏ ਨਾ ਬਣਾਉਂਦੇ ਤਾਂ ਇਹ ਠੇਕੇਦਾਰ ਖਤਮ ਨਹੀਂ ਹੁੰਦੇ ਸੀ। ਅੱਜ ਇਹਨਾਂ ਨੇ ਐਲ ਵਨ ਏ ਤੋੜਤਾ, ਪਰ ਛੋਟੇ ਠੇਕੇਦਾਰ ਖਤਮ ਕਰਤੇ।
ਹਾਂ, ਇਹ ਜੋ ਬੋਲਣਗੇ ਫਿਰ ਪੁੱਛ ਲਾਂਗੇ ਨਾ।
ਬਾਅਦ
ਪੂਰੇ ਪਟਿਆਲਾ ਜ਼ਿਲ੍ਹੇ ਦੇ ਉੱਪਰ ਦੋ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਦੋ ਵਜੇ ਤੱਕ ਜ਼ਿਲ੍ਹੇ ਦੇ ਠੇਕਿਆਂ ਦੀ ਅਲੋਟਮੈਂਟ ਲਈ ਟੈਂਡਰ ਮੰਗੇ ਗਏ ਸਨ। ਸੀਲਡ ਕੋਟੇਸ਼ਨਾਂ ਪਟਿਆਲਾ ਜ਼ਿਲ੍ਹੇ ਦੇ ਨੌਂ ਗਰੁੱਪਾਂ ਤੇ ਇੰਡੀਵਿਜੂਅਲ ਵੀ ਮੰਗੀਆਂ ਗਈਆਂ ਸਨ ਤੇ ਦੂਜੇ ਤਰ੍ਹਾਂ ਦੇ ਸਿਸਟਮ ਦੇ ਉੱਪਰ ਸਾਰੇ ਡਿਸਟ੍ਰਿਕਟ ਨੂੰ ਇੱਕ ਗਰੁੱਪ ਮੰਨ ਕੇ ਉਸ ਦੇ ਰਿਜ਼ਰਵ ਪ੍ਰਾਈਸ ਦੇ ਉੱਪਰ, ਇਕੱਠੇ ਰਿਜ਼ਰਵ ਪ੍ਰਾਈਸ ਦੇ ਉੱਪਰ ਵੀ ਸੀਲਡ ਕੋਟੇਸ਼ਨਾਂ ਮੰਗੀਆਂ ਗਈਆਂ ਸਨ, ਜਿਸ ਦੇ ਨਤੀਜੇ ਵਜੋਂ ਇੰਡੀਵਿਜੂਅਲ ਗਰੁੱਪ ਦੇ ਉੱਪਰ ਇੱਕ ਕੋਟੇਸ਼ਨ ਆਈ ਹੈ ਅਤੇ ਡਿਸਟ੍ਰਿਕਟ ਦੇ ਪੂਰੇ ਗਰੁੱਪ ਨੂੰ ਮੰਨ ਕੇ ਇੱਕ ਕੋਟੇਸ਼ਨ ਆਈ ਹੈ। ਇਸ ਸਿਸਟਮ ਦੇ ਵਿੱਚ ਪ੍ਰੋਵੀਜ਼ਨ ਇਹ ਸੀਗਾ ਕਿ ਜੇ ਸੀਲਡ ਕੋਟੇਸ਼ਨਾਂ ਸਾਰੇ ਗਰੁੱਪਾਂ ਦੇ ਉੱਪਰ ਜੋ ਇੰਡੀਵਿਜੂਅਲ ਗਰੁੱਪ ਸਨ ਨਹੀਂ ਆਉਂਦੀਆਂ, ਤਾਂ ਅਸੀਂ ਉਹ ਬਿਡ ਨਹੀਂ ਖੋਲਾਂਗੇ ਤੇ ਡਿਸਟ੍ਰਿਕਟ ਨੂੰ ਇੱਕ ਗਰੁੱਪ ਮੰਨ ਕੇ ਜੋ ਕੋਟੇਸ਼ਨ ਆਈ ਹੈ ਤਾਂ ਉਸ ਨੂੰ ਖੋਲਾਂਗੇ। ਉਹਦੇ ਤਹਿਤ ਹੀ ਜੋ ਇੱਕ ਕੋਟੇਸ਼ਨ ਆਈ ਸੀ ਇੰਡੀਵਿਜੂਅਲ ਗਰੁੱਪਸ ਦੇ ਉੱਪਰ, ਉਹ ਨਹੀਂ ਖੋਲੀ ਗਈ ਤੇ ਡਿਸਟ੍ਰਿਕਟ ਦੀ ਪੂਰੇ ਗਰੁੱਪ ਨੂੰ ਮੰਨ ਕੇ ਇੱਕ ਜਿਹੜੀ ਕੋਟੇਸ਼ਨ ਆਈ ਸੀ ਉਹ ਖੋਲੀ ਗਈ। ਉਸਨੇ ਉਸ ਕੋਟੇਸ਼ਨ ਦੇ ਵਿੱਚ ਦੋ ਸੌ ਛੱਤੀ ਕਰੋੜ ਛਪੰਜਾ ਲੱਖ ਦੇ ਰਿਜ਼ਰਵ ਪ੍ਰਾਈਸ ਦੇ ਅਗੇਂਸਟ ਦੋ ਸੌ ਛੱਤੀ ਕਰੋੜ ਬਾਹਠ ਲੱਖ ਦੀ ਕੋਟੇਸ਼ਨ ਆਈ ਹੈ, ਜਿਸ ਨੂੰ ਓਪਨ ਕਰਕੇ ਉਸ ਨੂੰ ਅਲਾਟ ਕਰ ਦਿੱਤਾ ਗਿਆ ਹੈ। ਅਲਾਟ ਜਿਸ ਨੂੰ ਕੀਤਾ ਗਿਆ ਹੈ, ਉਸ ਫਰਮ ਦਾ ਨਾਮ ਹੈ ਵਰਦਾਇਕ ਟ੍ਰੇਡਰਸ,
ਹਾਂਜੀ,
ਵਰਦਾਇਕ ਟ੍ਰੇਡਰਸ, ਵਰਦਾਇਕ ਟ੍ਰੇਡਰਸ।
ਪੁੱਛ ਲਓ ਭਾਈ, ਪੁੱਛ ਲਓ, ਪੁੱਛ ਲਓ। हाँ, तो एक ही दो कोटेशन आई थी तो
ਦੋ ਕੋਟੇਸ਼ਨ ਆਈ ਸੀ, ਇੰਡੀਵਿਜੂਅਲ ਗਰੁੱਪਸ ਦੇ ਉੱਪਰ ਇੱਕ ਕੋਟੇਸ਼ਨ ਆਈ ਸੀ। ਸਾਰੇ ਡਿਸਟ੍ਰਿਕਟ ਨੂੰ ਇੱਕ ਗਰੁੱਪ ਮੰਨ ਕੇ ਜੋ ਕੋਟੇਸ਼ਨਾਂ ਮੰਗਾਈਆਂ ਗਈਆਂ ਸਨ, ਉਹਦੇ ਵਿੱਚ ਇੱਕ ਕੋਟੇਸ਼ਨ ਆਈ ਸੀ।
ਕੁੱਲ ਗਿਣਤੀ ਕਿੰਨੀ ਹੈ ਜੀ ਆਪਣੇ ਜ਼ਿਲ੍ਹੇ 'ਚ ਤੇ ਠੇਕਿਆਂ ਦੀ?
ਜੋ ਜੋ ਸੀ ਨਾ।
छह सौ।
ਤਿੰਨ ਸੌ ਛਿਆਸੀ ਸ਼ਾਪਸ ਨੇ, ਜਿਸ ਦੇ ਉੱਪਰ ਇੱਕ ਇੱਕ ਦੇਸੀ, ਇੱਕ ਅੰਗਰੇਜ਼ੀ ਠੇਕਾ ਹੁੰਦਾ ਹੈ।
ਤੇ
बस होगी जी उसकी तो।
ਸਰ, ਇਹ ਕਿੰਨੇ ਦਾ ਜਦੋਂ ਪ੍ਰਾਈਜ਼ ਰੱਖਿਆ ਸੀਗਾ?
ਦੋ ਸੌ ਛੱਤੀ ਕਰੋੜ ਛਪੰਜਾ ਲੱਖ ਦਾ।
ਛੱਪਨ ਲੱਖ ਦਾ, ਬਾਹਠ ਲੱਖ ਦਾ ਆਇਆ ਹੈ। ਸਰ, ਇੱਕ ਕੋਈ ਪਾਤੜਾਂ ਤੋਂ ਲੈ ਕੇ ਕੋਈ ਉਹ ਕਰ ਰਿਹਾ ਸੀਗਾ ਅਹ,
सर, ये सिंगल बिड भाई, ये पतड़ा वाले ना।
अच्छा, वो सिंगल बिड थी पड़ता है।
ਪਾਤੜਾਂ ਵਾਲਾ ਜਿਹੜਾ ਗਰੁੱਪ ਸੀ, ਉਹਦੇ ਉੱਪਰ ਇੱਕ ਸਿੰਗਲ ਬਿਡ ਆਈ ਸੀਗੀ।
जो एक्साइज पॉलिसी,
ਬਾਕੀ ਦੇ ਅੱਠ ਗਰੁੱਪਾਂ ਉੱਪਰ ਕਿਉਂਕਿ ਕੋਈ ਬਿਡ ਨਹੀਂ ਆਈ ਸੀ, ਇਸ ਲਈ ਉਹ ਬਿਡ ਨਹੀਂ ਖੋਲੀ ਗਈ।
ਜਿਵੇਂ ਸੰਗਰੂਰ ਬਰਨਾਲਾ ਗਈ ਹੈ, ਅ, ਉਹਦੇ ਬਾਰੇ ਡਿਟੇਲ ਹੈ ਜੀ ਤੁਹਾਡੇ ਕੋਲ ਕੁਛ?
ये नहीं,
ਨਹੀਂ, ਸੰਗਰੂਰ ਬਰਨਾਲੇ ਤੇ ਉਹੀ ਦੱਸ ਸਕਦੇ ਨੇ।
ਸਰ, ਜਿਹੜਾ ਨਾਭੇ ਦਾ ਕੀ ਮਾਮਲਾ ਸੀ? ਕੋਈ ਆਰੋਪ ਲਗਾ ਰਿਹਾ ਕਿ ਪਾਰਸ਼ੈਲਿਟੀ ਵਰਤੀ ਗਈ।
ਤੁਹਾਡੇ ਸਾਹਮਣੇ ਇਸ ਵੇਲੇ ਤੇ ਕੋਈ ਆਰੋਪ ਨਹੀਂ, ਕੋਈ ਉਹਨਾਂ ਦਾ ਪ੍ਰੈਜ਼ੈਂਸ ਨਹੀਂ।
ਨਹੀਂ, ਹੋ ਰਿਹਾ ਸੀ।
जो एक्साइज पॉलिसी है ना, उसके अकॉर्डिंग ये है कि अगर या तो नौ जोन है, उनके नौ जोन में इंडिविजुअली एक एक बिड आ जाए, अगर वो नहीं आ पाता।
ਪਟਿਆਲਾ ਤੋਂ ਅਮਰਜੀਤ Singh ਦੀ report, Jagat Sewak web T V.
Audio Jungle.